ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਪਹੁੰਚਿਆ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਦੇ ਉੱਤੇ, ਦੀਵਾਨ ਟੋਡਰ ਮੱਲ ਜੀ ਦੀ ਪਵਿੱਤਰ ਜਗ੍ਹਾ ਦੇ ਉੱਤੇ, ਉਸ ਜਗ੍ਹਾ ਦੇ ਉੱਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਸਮੇਂ ਦੀਆਂ ਸਭ ਤੋਂ ਵੱਧ ਮੋਹਰਾਂ ਨਾਲ ਵਸਾ ਕੇ ਕਾਰ ਕੀਤਾ ਸੀ ਤੇ ਹੁਣ ਉਸ ਹਵੇਲੀ ਦੀ ਦੇਖਭਾਲ NRI ਵੀਰ ਪੂਰੀ ਕਰ ਰਹੇ ਨੇ ਤੇ ਹਵੇਲੀ ਨੂੰ ਦੁਬਾਰੇ ਉਸੇ ਤਰ੍ਹਾਂ ਹੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇਗੇ। ਤੇ ਆਜੋ ਆਪਾਂ ਗੱਲਬਾਤ ਕਰਾਉਣੇ ਆ ਤੁਹਾਡੀ NRI ਵੀਰਾਂ ਨਾਲ। ਐਂਡ ਤੱਕ ਜ਼ਰੂਰ ਦੇਖਿਓ। ਆਜੋ ਜੀ, ਕਰਾਉਣੇ ਆ ਗੱਲ।
ਵਿੱਚ ਜੀ ਇਹ ਪਹਿਲਾਂ ਸਰਦਾਰ ਲਖਵਿੰਦਰ ਸਿੰਘ ਕਾਨੇਕੇ, ਇਹਨਾਂ ਦੇ ਦਿਮਾਗ ਦੇ ਵਿੱਚ ਆਈ ਮਸਤੂਆਣਾ ਸਾਹਿਬ ਤੋਂ। ਮਸਤੂਆਣਾ ਸਾਹਿਬ ਦੇ ਵਿੱਚ ਕਿਤੇ ਥੋੜ੍ਹੇ ਬਹੁਤੇ ਚਾਰ ਬੰਦਿਆਂ ਦਾ ਮਤਲਬ ਵਿਚਾਰ ਹੋਇਆ ਸੀ ਆਪਸ ਵਿੱਚ ਹੀ। ਉੱਥੋਂ ਵਿਚਾਰ ਹੋਣ ਤੋਂ ਬਾਅਦ ਜਦੋਂ ਮੈਂ ਮਸਤੂਆਣੇ ਪੁੱਛਿਆ ਪਿਛਲੇ 2 ਸਾਲ ਤੋਂ ਪਹਿਲਾਂ, ਉਹ ਕਹਿੰਦੇ ਇੱਥੋਂ ਹੀ ਗੱਲ ਤੁਰੀ ਸੀ ਤੇ ਇੱਥੋਂ ਇਹਨੂੰ ਆਪਣੇ ਸਰਦਾਰ ਲਖਵਿੰਦਰ ਸਿੰਘ ਕਾਨੇਕੇ ਨੂੰ ਮੂਹਰੇ ਕਰਕੇ ਇਹਨਾਂ ਨੇ ਦੋ ਬੰਦੇ ਨਾਲ ਲਾ ਕੇ ਫਿਰ ਹਾਈ ਕੋਰਟ ਦੇ ਵਿੱਚ ਰਿਟ ਪਵਾ ਦਿੱਤੀ ਸੀ। ਉਸ ਤੋਂ ਬਾਅਦ ਸਾਡੇ ਇੱਕ ਬਹੁਤ ਹੀ ਸਤਿਕਾਰਯੋਗ ਆਪਣੇ ਸਰਦਾਰ ਗਿਆਨ ਸਿੰਘ ਸੰਧੂ ਵੈਨਕੂਵਰ ਦੇ ਵਿੱਚ ਨੇ, ਜਿਹੜੇ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਪ੍ਰਧਾਨ ਰਹੇ ਨੇ। ਉਹਨਾਂ ਨਾਲ ਸਾਡਾ ਬਹੁਤ ਪਿਆਰ ਸੀ ਲੰਮੇ ਸਮੇਂ ਤੋਂ, 1984 ਤੋਂ ਬਾਅਦ ਦਾ, 85 ਤੋਂ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਕੀਤਾ। ਅਸਲ 'ਚ ਕੋਆਰਡੀਨੇਟਰ ਸਾਡੇ ਉਹ ਨੇ, ਸਰਦਾਰ ਗਿਆਨ ਸਿੰਘ ਸੰਧੂ।
ਠੀਕ ਹੈ, ਉਸ ਤੋਂ ਬਾਅਦ ਫਿਰ ਨਾਮ ਰੱਖ ਕੇ ਤੁਸੀਂ ਨਾਮਕਰਨ ਕਰਕੇ ਸਾਰਾ, ਤੇ ਫਿਰ ਹੁਣ ਇਹ ਤੁਸੀਂ, ਇਹ ਹੁਣ ਸਿਰਫ ਤੁਸੀਂ, ਇਹ ਤੁਹਾਡੀ ਸੰਸਥਾ ਹੀ ਕਰ ਰਹੀ ਹੈ ਸਾਰਾ ਕੁਛ?
ਹਾਂਜੀ, ਹਾਂ, ਸਾਰਾ।
ਤੇ ਬਾਕੀ ਇਹਦੇ ਵਿੱਚ ਹੁਣ ਕਿਸੇ ਦਾ ਵੀ ਕੋਈ ਲੈਣ ਦੇਣ ਨਹੀਂ ਹੈ?
ਨਹੀਂ ਜੀ, ਕੋਈ ਲੋੜ ਨਹੀਂ।
ਤੇ ਇੱਕ ਸਵਾਲ ਆਪਾਂ ਛੋਟਾ ਜਿਹਾ ਹੋਰ ਕਰਨਾ, ਛੋਟਾ ਜਿਹਾ ਬਸ। ਉਹ ਇਹ ਆ ਕਿ ਦੇਖੋ ਜੀ, ਹੁਣ ਤੱਕ ਜਿਹੜਾ ਹੈਗਾ ਇਹਦੀ ਅਣਦੇਖੀ ਕਰਦੀਆਂ ਆ ਰਹੀਆਂ, ਚਾਹੇ ਸਰਕਾਰਾਂ ਹੋਣ, ਚਾਹੇ SGPC ਹੋਵੇ, ਪਰ ਹੁਣ ਕਿਉਂ ਇਹ ਕਹਿ ਰਹੇ ਨੇ ਅਸੀਂ ਕਰਨਾ, ਅਸੀਂ ਕਰਨਾ, ਤਾਂ ਇਹ ਵੀ
ਤਾਂ ਜੀ, ਇਸ ਸਵਾਲ ਦਾ ਜਵਾਬ ਤਾਂ ਉਹੀ ਦੇ ਸਕਦੇ ਨੇ ਵੀ ਕਿਉਂ ਕਹਿ ਰਹੇ ਨੇ। ਪਰ ਹੁਣ ਜਦ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੰਗਤਾਂ ਨੂੰ ਵੀ ਇਹ ਕੰਮ ਨੇਪਰੇ ਚੜ੍ਹ ਜਾਣਾ, ਇਹ ਮਤਲਬ ਮੁੜਨਾ ਨਹੀਂ ਹੈ। ਹੋ ਸਕਦਾ ਉਹਨਾਂ ਦੇ ਦਿਮਾਗ 'ਚ ਇਹੋ ਜਿਹੀ ਕੋਈ ਗੱਲ ਹੋਵੇ, ਪਰ ਅਸਲ ਕਾਰਨ ਤਾਂ ਉਹੀ ਇਹ ਦੱਸਦਾ, ਇਸ ਤੁਹਾਡੇ ਸਵਾਲ ਦਾ ਜਵਾਬ ਤਾਂ ਉਹੀ ਦੇ ਸਕਦੇ।
ਠੀਕ ਹੈ ਜੀ।
ਜੀ, 1.5 ਸਾਲ ਜਾਂ 2 ਸਾਲ ਦੇ ਵਿੱਚ ਅਸੀਂ ਇਸ ਨੂੰ ਕੰਪਲੀਟ ਕਰ ਦਿਆਂਗੇ, ਜੇ ਕੋਈ ਖੜੋਤ ਨਾ ਆਵੇ। ਪੈਸੇ ਸਾਡੇ ਵੱਲੋਂ ਕੋਈ ਖੜੋਤ ਨਹੀਂ ਆਏਗੀ, ਜਾਂ ਕਿਸੇ ਗੌਰਮੈਂਟ ਵੱਲੋਂ ਜਾਂ ਕੋਈ ਹੋਰ ਕੋਈ ਵੈਦਰ ਇਹੋ ਜਿਹਾ ਹੋ ਜੇ ਤਾਂ ਕਹਿ ਨਹੀਂ ਸਕਦੇ, ਪਰ ਸਾਡੇ ਵੱਲੋਂ ਕਿਸੇ ਵੀ ਕਿਸਮ ਦੀ ਇਹ 'ਚ ਖੜੋਤ ਨਹੀਂ ਆਉਣ ਦਿੱਤੀ ਜਾਵੇਗੀ। 1.5 ਔਰ 2 ਸਾਲ ਦੇ ਵਿੱਚ ਵਿੱਚ ਇਹ ਕੰਪਲੀਟ ਕਰ ਦਿੱਤੀ ਜਾਵੇਗੀ। ਹਾਂਜੀ।
ਹਾਂਜੀ ਸਰ।
ਮੈਂ ਇਹੀ ਦੱਸਣੀ ਚਾਹਾਂਗਾ ਕਿ ਜਦੋਂ ਦੀਵਾਨ ਟੋਡਰ ਮੱਲ ਨੇ ਜਿਹੜੀ ਇਹ ਧਰਤੀ ਸੀ ਉਸ ਵਕਤ ਦੀ ਬਹੁਤ ਵੱਡੀ ਕੀਮਤ ਤਾਰ ਕੇ ਮੋਹਰਾਂ ਖੜ੍ਹੀਆਂ ਕਰਕੇ ਸਾਰੀ ਜਗ੍ਹਾ ਲਈ। ਉਹ ਜਗ੍ਹਾ ਲੈਣ ਤੋਂ ਬਾਅਦ ਜਦੋਂ ਮਾਤਾ ਗੁਜਰੀ ਜੀ ਤੇ ਦੋਨੋਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਫੁੱਲ ਆਪਾਂ ਚੁਗਦੇ ਹਾਂ, ਉਹਨਾਂ ਨੂੰ ਆਪਣੇ ਪਿੰਡ ਦੀ ਜ਼ਮੀਨ ਦੇ ਵਿੱਚ, ਜੋ ਕਾਕੜਾ ਪਿੰਡ ਆਪਣੇ ਭਵਾਨੀਗੜ੍ਹ ਦੇ ਕੋਲ ਆ, ਉੱਥੇ ਜਾ ਕੇ ਇਹਨਾਂ ਦੀ ਜ਼ਮੀਨ ਸੀ, ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਦੱਬਿਆ ਸੀ ਉਸ ਜ਼ਮੀਨ ਦੇ ਵਿੱਚ, ਤੇ ਜਿੱਥੇ ਇਸ ਵਕਤ ਹੁਣ ਵੀ ਗੁਰਦੁਆਰਾ ਬਣਿਆ ਹੋਇਆ ਹੈ। ਇਹ ਅਸਲ ਦੇ ਵਿੱਚ ਜੀ ਸਾਰਾ ਜਿਹੜਾ ਮਤਲਬ ਇਹਨੂੰ ਕੰਮ ਤੋਰਨ ਦਾ ਜਿਹੜਾ ਮੁੱਢ ਜਿੱਥੋਂ ਵੱਜਿਆ, ਉਹ ਸਰਦਾਰ ਲਖਵਿੰਦਰ Singh ji ਕਾਨੇਕੇ ਨੇ। ਇਹਨਾਂ ਨੇ ਹਾਈ ਕੋਰਟ ਦੇ ਵਿੱਚੋਂ ਮਤਲਬ ਪਹਿਲਾਂ ਉੱਥੇ ਸ਼੍ਰੋਮਣੀ ਕਮੇਟੀ ਕਹਿੰਦੀ ਸੀ ਇਸ ਨੂੰ ਬਣਾਉਣ ਨੂੰ, ਜਾਂ ਇੱਕ ਉੱਥੇ ਅਰੋੜਾ ਵਕੀਲ ਆ ਉਹ ਕਹਿੰਦਾ ਸੀ, ਪਰ ਤੀਸਰੀ ਧਿਰ ਆਪਣੀ ਜਿਹੜੀ ਦੀਵਾਨ ਟੋਡਰਮੱਲ ਫਾਊਂਡੇਸ਼ਨ ਆ, ਇਹਨਾਂ ਨੇ ਇਹਨੂੰ ਬਣਾਇਆ। ਇੱਥੇ ਇਹਨੂੰ ਬਣਾ ਕੇ ਇਹਨਾਂ ਨੇ ਕੋਰਟ ਦੇ ਵਿੱਚ ਗਏ। ਕੋਰਟ ਦੇ ਵਿੱਚੋਂ ਇਹਦਾ ਫੈਸਲਾ ਜਿਹੜਾ ਸਾਰਾ ਉਹ ਦੀਵਾਨ ਟੋਡਰਮੱਲ ਫਾਊਂਡੇਸ਼ਨ ਦੇ ਨਾਂ ਕਰਾਇਆ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਕੰਟੈਕਟ ਕੈਨੇਡਾ ਦੇ ਵਿੱਚ ਕੀਤਾ ਤੇ ਅਸੀਂ ਇਹਨਾਂ ਨੂੰ ਕਾਫੀ ਸੋਚ ਵਿਚਾਰ ਕੇ, ਐਵੇਂ ਨਹੀਂ ਵੀ ਜਦੀ ਹਾਂ ਕਰ ਦਿੱਤੀ ਆ, ਤਕਰੀਬਨ 2-4 ਮਹੀਨੇ ਸੋਚ ਕੇ ਵੀ ਇਹ ਪੈਸਾ ਇੰਨਾ ਉੱਥੇ ਲੱਗਣਾ ਹੈ ਤੇ ਕੱਲ੍ਹ ਨੂੰ ਗਲਤ ਕਿਤੇ ਇਸਤੇਮਾਲ ਨਾ ਹੋ ਜੇ ਜਾਂ ਕਿਤੇ ਇਹ ਬਣੇ ਨਾ, ਅੱਧ ਵਿਚਾਲੋਂ ਛੱਡ ਕੇ ਚਲੇ ਜਾਈਏ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਆਪਦੇ ਆਪ ਨੂੰ ਮਤਲਬ ਐਂਟਰ ਕੀਤਾ ਤੇ ਉਸੇ ਵੇਲੇ ਤੋਂ ਮੇਰਾ ਖਿਆਲ ਤਕਰੀਬਨ ਹੁਣ 2 ਸਾਲ ਹੋ ਚੱਲੇ ਨੇ। ਤੇ ਪਹਿਲਾਂ ਕੇਸ ਲੜੇ, ਪਹਿਲਾਂ ਇਹ ਲਿਆਂਦਾ ਤੇ ਹੁਣ ਅਸੀਂ ਮੇਰਾ ਖਿਆਲ ਇਹਨੂੰ ਇਹ 1.5 ਸਾਲ ਦੇ ਵਿੱਚ ਵਿੱਚ ਕੰਪਲੀਟ ਕਰ ਦਿਆਂਗੇ। ਹੁਣ ਸਾਨੂੰ ਜਿੰਨੀ ਵੀ ਟੀਮ ਹੈ ਸਾਡੀ, ਸਾਰੀ ਪੋਜ਼ੀਟਿਵ ਟੀਮ ਹੈ, ਕੋਈ ਵੀ ਇਹੋ ਜਿਹਾ ਗੱਲ ਨਹੀਂ ਹੈ ਜਿਹੜਾ ਕੋਈ ਨੈਗੇਟਿਵ ਕੋਈ ਸੋਚੇ, ਤੇ ਕੋਈ ਵੀ ਅਸੀਂ ਕਿਸੇ ਤਰ੍ਹਾਂ ਦਾ ਵੀ ਪੈਸੇ ਦੇ ਵੀ ਵੱਲੋਂ ਕੋਈ ਕਮਜ਼ੋਰੀ ਨਹੀਂ ਆਉਣ ਦੇਵਾਂਗੇ ਤੇ ਇਹਨੂੰ ਠੀਕ ਉਸੇ ਦਿੱਖ ਦੇ ਵਿੱਚ ਸੰਗਤਾਂ ਦੇ ਮੇਰਾ ਖਿਆਲ ਜਲਦੀ ਤੋਂ ਜਲਦੀ ਸਪੁਰਦ ਕਰ ਦਿਆਂਗੇ ਦੇਖਣ ਲਈ।
ਜਿਹੜੀ ਤੁਹਾਡੀ ਟੀਮ ਆ ਜੀ, ਉਹਦੇ ਵਿੱਚ ਸਾਰੇ NRI ਵੀਰ ਨੇ ਜਾਂ ਇੱਥੋਂ ਵੀ ਕੁਛ ਹੈਗੇ ਨੇ?
ਨਹੀਂ, ਇੱਥੋਂ ਦੇ ਵੀ ਵੀਰ ਨੇ 3-4 ਤੇ NRI ਵੀਰ 10-11 NRI ਵੀਰ ਨੇ,
ਤੇ ਹੁਣ ਸਾਰਾ ਇਹ ਦੀਵਾਨ ਟੋਡਰ ਮੱਲ ਵਿਰਾਸਤੀ ਜਿਹੜੀ ਫਾਊਂਡੇਸ਼ਨ ਉਹਦੇ ਅੰਡਰ ਹੈ ਇਹ।
ਉਹਦੇ ਅੰਡਰ ਹੈ ਜੀ।
ਤੇ ਇਹ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਆ ਜੀ ਉਹਦੇ ਵਿੱਚ?
ਸ਼੍ਰੋਮਣੀ ਕਮੇਟੀ ਦਾ ਬਿਲਕੁਲ ਕੋਈ ਰੋਲ ਨਹੀਂ ਇਹਦੇ ਵਿੱਚ।
ਅੱਛਾ,
ਉਹਨਾਂ ਨੇ ਮਤਾ ਪਾ ਕੇ ਆਲਰੇਡੀ ਦੀਵਾਨ ਟੋਡਰਮੱਲ ਫਾਊਂਡੇਸ਼ਨ ਨੂੰ ਸਪੁਰਦ ਕਰ ਦਿੱਤੀ ਹੈ,
ਠੀਕ ਹੈ। ਹੁਣ ਸਾਰਾ ਇਹ ਦੇਖ ਰੇਖ ਮਤਲਬ ਇਸੇ ਸੰਸਥਾ ਵੱਲੋਂ ਕੀਤਾ ਜਾ ਰਿਹਾ ਸਾਰਾ।
ਇਸ ਸੰਸਥਾ ਵੱਲੋਂ ਕੀਤਾ ਜਾ ਰਿਹਾ।
ਤੇ ਇੱਥੇ ਇਹਨੂੰ ਇੰਨਾ ਕੰਮ ਕਰਨ ਵਾਸਤੇ ਤੁਹਾਨੂੰ ਕਿੰਨੀ ਕੁ ਐਫਰਟਸ ਕਰਨੇ ਪੈ ਰਹੇ ਜਾਂ ਕਿੰਨੇ ਕੁ ਐਫਰਟਸ ਹੁਣ ਤੱਕ ਕੀਤੇ ਨੇ?
ਐਫਰਟਸ ਜੀ ਹੁਣ ਦੇਖ ਲਓ, ਜਿੰਨੇ ਵੀ ਤੁਸੀਂ ਕਹੋ ਵੀ ਬੇਹੱਦ ਹੀ ਨੇ, ਪਰ ਇਸ ਨੂੰ ਸੇਵਾ ਸਮਝ ਕੇ ਵੀ ਇਹ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਇਹ ਸਮਝ ਕੇ ਇਸ ਕੰਮ ਨੂੰ ਤੁਰੇ ਹਾਂ। ਜੇ ਇਸ ਕੰਮ ਨੂੰ ਤੁਰੇ ਹਾਂ ਤਾਂ ਐਫਰਟਸ ਤਾਂ ਕੋਈ ਵੀ ਇਹਦੇ ਮੂਹਰੇ ਮਤਲਬ ਦਿੱਕਤ ਨਹੀਂ ਆ ਸਕਦੀ ਸਾਡੇ ਮੂਹਰੇ। ਤੇ ਅਸੀਂ ਭਾਵਾਂ ਦੀ ਕਿੰਨਾ ਵੀ ਸਾਡਾ ਖਰਚਾ ਹੋਵੇ ਜਾਂ ਕਿੰਨੀ ਵੀ ਮਿਹਨਤ ਕਰਨੀ ਪਵੇ, ਅਸੀਂ ਇਹ ਮਾਤਾ ਗੁਜਰੀ ਤੇ ਜੋਰਾਵਰ ਫਤਿਹ ਸਿੰਘ ਤੇ ਉਹਨਾਂ ਦੇ ਸਪੁਰਦ ਕਰਕੇ ਬਾਅਦ ਦੇ ਵਿੱਚ ਅਸੀਂ ਇਹ ਤੋਂ ਛੁੱਟੀ ਲੈ ਲਾਂਗੇ।
ਤੇ ਫਿਰ ਇਹਦੀ ਬਾਅਦ ਦੇ ਵਿੱਚ ਦੇਖ ਰੇਖ ਕੌਣ ਕਰੂਗਾ ਜੀ?
ਇਹ ਬਾਅਦ ਦੇ ਵਿੱਚ ਅਜੇ ਇਸ ਬਾਰੇ ਸੋਚਿਆ ਨਹੀਂ, ਪਰ ਅਸੀਂ ਇਹ ਜ਼ਰੂਰ ਸੋਚਿਆ, ਇਹ ਅਸੀਂ ਫੈਸਲਾ ਕੀਤਾ ਕਿ ਇਸ ਜਗ੍ਹਾ ਨੂੰ ਮਾਤਾ ਗੁਜਰੀ ਜੀ, ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਉਹਨਾਂ ਦੇ ਬਣਾ ਕੇ ਉਹਨਾਂ ਦੇ ਸਪੁਰਦ ਅਸੀਂ ਕਰ ਦੇਣਾ। ਅਸੀਂ ਆਪਦੇ ਨਾਮ ਨਹੀਂ ਰੱਖਣਾ ਇਹਨੂੰ।
ਜਿਹੜੀ ਇੰਜੀਨੀਅਰਿੰਗ ਵਿਭਾਗ ਜਿਹੜਾ ਇਸ ਨੂੰ ਦੇਖ ਰਿਹਾ, ਜਿਸ ਨੂੰ ਤੁਸੀਂ ਕੰਟਰੈਕਟ ਦਿੱਤਾ ਹੈਗਾ, ਚੰਡੀਗੜ੍ਹ ਦੀ ਫਰਮ ਜੋ ਦੱਸੀ ਜਾ ਰਹੀ ਹੈਗੀ ਆ, ਆਪਾਂ ਹੁਣੇ ਗੱਲ ਕੀਤੀ ਸੀ, ਤਾਂ ਇਸ ਸੰਸਥਾ ਨੂੰ, ਇਹਨਾਂ ਨੂੰ ਤੁਸੀਂ ਕਿਵੇਂ ਚੁਣਿਆ?
ਹਾਂਜੀ ਹਾਂਜੀ ਹਾਂਜੀ। ਇਹਨਾਂ ਨੂੰ ਅਸੀਂ ਤਿੰਨ ਚਾਰ ਸੰਸਥਾ ਤੋਂ ਇਹਨਾਂ ਦਾ ਕੰਮ ਦੇਖਿਆ ਪਹਿਲਾਂ ਤਾਂ, ਜਿੱਥੇ ਜਿੱਥੇ ਇਹਨਾਂ ਨੇ ਕਿਤੇ ਕੰਮ ਕੀਤਾ, ਫਿਰ ਇਹਨਾਂ ਨਾਲ ਡਿਸਕਸ ਹੋਈ। ਮੇਰਾ ਖਿਆਲ ਸਾਨੂੰ ਘੱਟੋ ਘੱਟ 2-3 ਮਹੀਨੇ ਲੱਗ ਗਏ ਇਹਨਾਂ ਨੂੰ ਕੰਟਰੈਕਟ ਦੇਣ ਨੂੰ। ਕੰਟਰੈਕਟ ਨੂੰ ਕਦੇ ਠੀਕ ਕੀਤਾ, ਕਦੇ ਐਂ ਕੀ, ਮਤਲਬ ਵਕੀਲਾਂ ਨੇ ਉਹਨਾਂ ਨੂੰ ਦੇਖਿਆ, ਸਾਰਿਆਂ ਨੂੰ ਦੇਖ ਕੇ ਇਹਨਾਂ ਦਾ ਪਿਛਲਾ ਕੀਤਾ ਹੋਇਆ ਕੰਮ ਉਹ ਦੇਖਿਆ, ਦੇਖ ਕੇ ਫਿਰ ਇਹਨਾਂ ਨੂੰ ਕੰਟਰੈਕਟ ਦਿੱਤਾ ਗਿਆ।
ਤੇ ਜਿਹੜਾ ਹੁਣ ਇਹਦੇ ਤੇ ਪੈਸਾ ਲੱਗ ਰਿਹਾ, ਉਹ ਸਾਰਾ ਮਤਲਬ ਕਿਸ ਤਰ੍ਹਾਂ ਲੱਗ ਰਿਹਾ, ਕਿੱਥੋਂ ਇਹ ਕਲੈਕਸ਼ਨ ਹੋ ਰਹੀ ਹੈ?
ਉਹ ਫਾਊਂਡੇਸ਼ਨ ਦੇ ਮੈਂਬਰ ਦੇ ਰਹੇ ਨੇ ਜੀ ਆਪਦੇ ਕੋਲੋਂ।
ਓਨਲੀ, ਹੋਰ ਬਾਹਰੋਂ ਹਜੇ ਕੋਈ ਕਲੈਕਸ਼ਨ ਨਹੀਂ?
ਹਾਂਜੀ। ਨਾ ਜੀ, ਬਿਲਕੁਲ ਨਹੀਂ।
ਤੇ ਸਰਕਾਰ ਦਾ ਕੋਈ ਸਹਿਯੋਗ?
ਨਾ ਜੀ, ਸਰਕਾਰ ਦਾ ਇਹੀ ਸਹਿਯੋਗ ਆ ਵੀ ਸਾਨੂੰ ਜੇ ਕੋਈ ਦਿੱਕਤ ਆਉਂਦੀ ਆ ਕਿਸੇ ਚੀਜ਼ ਦੀ, ਉਹ ਸਜ਼ਾ ਸਰਕਾਰ ਸਾਡੇ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਖੜੀ ਆ, ਪੈਸੇ ਵੱਲੋਂ ਕੋਈ ਸਹਿਯੋਗ ਨਹੀਂ।
ਕੁਝ ਤੁਸੀਂ ਇਹਦਾ ਬਜਟ ਕੋਈ ਅੰਕਿਆ ਵੀ ਕਿੰਨਾ ਕੁ ਬਜਟ ਅੰਦਾਜ਼ਨ?
ਬਜਟ ਤਕਰੀਬਨ ਜਦੋਂ ਸ਼ੁਰੂ ਕੀਤਾ ਸੀ ਉਸ ਵਕਤ 50-60 ਕਰੋੜ ਦੇ ਲਗਭਗ ਅਸੀਂ ਇਹਨੂੰ ਇਮੈਜਨ ਕੀਤਾ ਹੋਇਆ।
ਤੇ ਜੇ ਕੋਈ ਤੁਹਾਨੂੰ ਸਹਿਯੋਗ ਦੇਣਾ ਚਾਹਵੇ, ਸੰਗਤਾਂ ਸਹਿਯੋਗ ਕਰਨੀਆਂ ਚਾਹਣ, ਕਰ ਸਕਦੀਆਂ ਨੇ ਤਾਂ ਕਿੱਦਾਂ?
ਨਾ, ਸੰਗਤਾਂ ਸਹਿਯੋਗ ਕਰ ਵੀ ਸਕਦੀਆਂ ਨੇ, ਪਰ ਸਾਨੂੰ ਪਹਿਲਾਂ ਉਹਨਾਂ ਨੂੰ ਦੇਖਣਾ ਪੈਂਦਾ ਵੀ ਬੰਦਾ ਕਿੱਦਾਂ ਦਾ, ਕੌਣ ਹੈ, ਕਿਹਾ ਜਿਹਾ।
ਠੀਕ ਹੈ।
ਹਾਂਜੀ।
ਤੋ ਕੋਈ ਵਿਸ਼ੇਸ਼ ਸੰਦੇਸ਼ ਤੁਸੀਂ ਦੇਣਾ ਚਾਹੋ ਸੰਗਤਾਂ ਨੂੰ?
ਬਸ ਅਸੀਂ ਤਾਂ ਵਿਸ਼ੇਸ਼ ਸੰਦੇਸ਼ ਇਹੀ ਹੈ ਜੀ ਸਾਡੇ ਕੋਲੋਂ ਵੱਲੋਂ ਤਾਂ ਵੀ ਪਰਮਾਤਮਾ ਸਾਨੂੰ ਲੰਮੀ ਉਮਰ ਬਖਸ਼ੇ, ਅਸੀਂ ਇਹ ਜਿਹੜਾ ਕੰਮ ਵਿੱਢਿਆ ਇਹਨੂੰ ਪੂਰਾ ਕਰਕੇ ਸੰਗਤਾਂ ਦੇ ਸਪੁਰਦ ਕਰ ਸਕੀਏ ਤੇ ਸੰਗਤਾਂ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ।
ਬਹੁਤ
ਸਰ, ਜਿਹੜਾ ਆ ਰਿਹਾ ਨਾ ਇਹ ਸਵੀਮਿੰਗ ਪੂਲ ਦੀਵਾਨ ਟੋਡਰ ਮੱਲ ਜੀ ਵੇਲੇ ਦਾ ਪਰਲੀ ਸਾਈਡ ਤੇ ਬਣਿਆ ਹੋਇਆ ਬਾਹਰ, ਇਹ ਉੱਥੋਂ ਮਤਲਬ ਕਿ ਇਹਦੇ ਵਿੱਚ ਪਾਣੀ ਹੈ ਜਿਹੜਾ ਉਹ ਸਵੀਮਿੰਗ ਪੂਲ ਦੇ ਵਿੱਚੋਂ ਇੱਥੇ ਸਪਲਾਈ ਹੋ ਰਿਹਾ।
ਠੀਕ ਹੈ, ਠੀਕ ਹੈ।
ਅਤੇ ਇਹ ਬਿਲਕੁਲ ਇਨ ਬਿਨ ਉਹੀ ਚੀਜ਼ ਹੈ ਜਿਹੜੀ ਸਦੀਆਂ ਭਰ ਪਹਿਲਾਂ ਦੱਬੀ ਰਹੀ ਮਿੱਟੀ ਦੇ ਵਿੱਚ। ਇਹ ਫਾਊਂਡੇਸ਼ਨ ਨੇ ਬੜਾ ਉਪਰਾਲਾ ਕੋਸ਼ਿਸ਼ ਕਰਕੇ ਪਹਿਲਾਂ ਤਾਂ ਇਹਨੂੰ ਸਾਰੀ ਮਿੱਟੀ ਨੂੰ ਵਿੱਚੋਂ ਕੱਢਿਆ। ਇੱਥੇ ਬਹੁਤ ਸਾਰੇ ਹੋਰ ਵੀ ਨਿਸ਼ਾਨ ਮਿਲੇ ਆ। ਇੱਕ ਸਾਡੇ ਕੋਲੇ 8.5 ਫੁੱਟ ਦਾ ਪਿੰਜਰ ਮਿਲਿਆ ਸਾਨੂੰ, ਅਤੇ ਉਹ ਸਰਕਾਰ ਵੱਲੋਂ ਹਦਾਇਤ ਹੁੰਦੀ ਆ ਵੀ ਉਹਨੂੰ ਤੁਰੰਤ ਉਹਦਾ ਸੰਸਕਾਰ ਕਰਕੇ ਉਹਨੂੰ ਖਤਮ ਕੀਤਾ ਜਾਵੇ।
ਅੱਛਾ ਜੀ।
ਅਤੇ ਇਹ ਇਸ ਕਰਕੇ ਧਰਤੀ ਹੈ ਜਿਹੜੀ ਇਹ ਬਹੁਤ ਪੁਰਾਤਨ ਧਰਤੀ ਹੈ ਅਤੇ ਇਹ ਮੁਗਲ ਸੁਲਤਾਨ ਵੇਲੇ ਮੁੱਖ ਕੇਂਦਰ ਸੀ ਇਹ ਵਪਾਰ ਦਾ, ਤਾਂ ਕਰਕੇ ਤੇ ਵੱਡੇ ਵੱਡੇ ਵਪਾਰੀ ਇਸ ਧਰਤੀ ਤੇ ਆ ਕੇ ਆਪਣਾ ਕਾਰਜ ਕੀਤੇ। ਇਹ ਵੀ ਇੱਕ ਬਹੁਤ ਵੱਡੇ ਵਪਾਰੀ ਸੀ ਦੀਵਾਨ ਟੋਡਰ ਮੱਲ, ਤਾਂ ਕਰਕੇ ਉਹ ਇਸ ਜਗ੍ਹਾ ਦੇ ਵਿੱਚ ਆਪਣੇ ਸਮੇਂ ਰਿਹਾ ਕਰਦੇ ਸੀ। ਤੇ ਜਦੋਂ ਉਹ ਜ਼ਮੀਨ ਖਰੀਦਣ ਤੋਂ ਬਾਅਦ ਉਹਨਾਂ ਨੇ ਉਹ ਇਹ ਤੋਂ ਬਾਅਦ ਫਿਰ ਚਲੇ ਗਏ ਇੱਥੋਂ, ਯਾਨੀ ਕਿ ਉਸ ਟਾਈਮ ਜਦੋਂ ਸਾਹਿਬਜ਼ਾਦੇ ਨੂੰ ਚਿਣਿਆ ਗਿਆ, ਉਦੋਂ ਇਸ ਧਰਤੀ ਤੇ ਉਹ ਮੌਜੂਦ ਸਨ ਪਰਿਵਾਰ ਸਮੇਤ।
ਜੀ।
ਇਹਨਾਂ ਦੀ ਜਿਹੜੀ ਸਾਰਾ ਬਿਲਕੁਲ ਇਨ ਬਿਨ ਜਿਹੜੀ ਵੀ ਆਪਾਂ ਰਿਪੇਅਰ ਕਰ ਰਹੇ ਹਾਂ, ਜਾਂ ਸਾਡੇ ਕੋਲੇ ਏਜੰਸੀ ਹੈਗੀ ਹੈ ਨਮਤਾ ਜਸਪਾਲ, ਇਹਨਾਂ ਦੀ ਮਿਹਨਤ ਦੇ ਨਾਲ ਇਹਨੂੰ ਇਨ ਬਿਨ ਕੋਸ਼ਿਸ਼ ਹੈ ਵੀ ਕੋਈ ਵੀ ਬੰਦਾ ਇਹ ਨਹੀਂ ਕਹਿ ਸਕੇਗਾ ਵੀ ਇਹ ਨਵੀਂ ਤਿਆਰ ਹੋਈ ਹੈ। ਇਹਨੂੰ ਉਹੀ ਮਟੀਰੀਅਲ ਦੇ ਵਿੱਚ ਤੇ ਉਹੀ ਮਤਲਬ ਕਿ ਕੰਡੀਸ਼ਨ ਦੇ ਵਿੱਚ ਤਿਆਰ ਕੀਤੀ ਜਾਊਗੀ, ਕਿਉਂਕਿ ਜਿਹੜੀ ਇਹਦੀ ਤਸਵੀਰ ਆ ਉਹ
ਸਿਰਫ ਇੱਟਾਂ ਥੋੜ੍ਹੀਆਂ ਬਦਲੀਆਂ ਜਾ ਰਹੀਆਂ ਨੇ।
ਨਹੀਂ, ਇੱਟਾਂ ਵੀ ਛੋਟੀ ਉਹੀ ਲੱਗੇਗੀ ਜੀ।
ਪਰ ਉਹ ਬਣਵਾਈਆਂ ਜਾ ਰਹੀਆਂ ਨੇ ਇੱਟਾਂ।
ਨਹੀਂ ਨਹੀਂ, ਉਹ ਤਾਂ ਜੇ ਕਿਤੇ ਸਾਨੂੰ ਕਿਤੇ ਖਾਸ ਦਿੱਕਤ ਆਉਂਦੀ ਹੈ, ਜਿਹੜਾ ਕੋਈ ਵਜ਼ਨ ਦੇ ਲਈ ਅਸੀਂ ਉੱਥੇ ਲਾਉਂਦੇ ਹਾਂ, ਨਹੀਂ ਸਾਡੇ ਕੋਲੇ ਸਾਰੀ ਪੁਰਾਤਨ ਇੱਟ ਆ ਰਹੀ ਹੈ।